ਮੈਂ ਡਾਕਟਰ ਬਲਵਿੰਦਰ ਕੁਮਾਰ ਜੀ, ਸਿਵਲ ਸਰਜਨ Hoshiarpur। ਸਰਦੀ ਦੇ ਮੌਸਮ ਦੇ ਵਿੱਚ ਵੀ ਸਾਨੂੰ ਜਿੱਦਾਂ ਗਰਮੀ ਦੇ ਮੌਸਮ ਲੂ ਲੱਗਣ ਤੋਂ ਸਾਨੂੰ ਇਹਤਿਆਤ ਰੱਖਣੇ ਚਾਹੀਦੇ, ਇੱਦਾਂ ਸਰਦੀ ਦਾ ਮੌਸਮ ਵੀ ਬਹੁਤ ਘਾਤਕ ਆ। ਇਹ ਜਿਹੜੀ ਸਾਡੀ ਐਕਸਟ੍ਰੀਮ ਏਜ ਆ, ਉਹਦੇ ਲਈ ਬਹੁਤ ਘਾਤਕ ਆ, ਜਿੱਦਾਂ ਬੱਚੇ ਤੇ ਬਜ਼ੁਰਗ। ਬੱਚਿਆਂ ਨੂੰ ਵਿੱਚ ਜ਼ਿਆਦਾ ਨਮੋਨੀਆ ਦੀ ਸ਼ਿਕਾਇਤ ਹੁੰਦੀ ਆ ਤੇ ਬਜ਼ੁਰਗਾਂ ਦੇ ਵਿੱਚ ਜ਼ਿਆਦਾ ਸਰਦੀਆਂ ਦੇ ਵਿੱਚ ਹੋਣ ਵਾਲੀਆਂ ਬਿਮਾਰੀਆਂ, ਜਿੱਦਾਂ ਨਮੋਨੀਆ ਹੋ ਗਿਆ, ਹਾਰਟ ਅਟੈਕ ਦਾ ਰੇਟ ਬਹੁਤ ਵੱਧ ਜਾਂਦਾ। ਬੱਚਿਆਂ ਦੀ ਪ੍ਰੋਟੈਕਸ਼ਨ ਦੇ ਲਈ ਸਾਨੂੰ ਉਹਨਾਂ ਦੇ ਪੂਰੇ ਕੱਪੜੇ ਪਾਣੇ ਚਾਹੀਦੇ ਆ, ਬਿਨਾਂ ਮਤਲਬ ਤੋਂ ਬਾਹਰ ਨਹੀਂ ਕੱਢਣਾ ਚਾਹੀਦਾ। ਜੇ ਕੋਈ ਉਹਨਾਂ ਨੂੰ ਬਿਮਾਰੀ ਲੱਗੇ ਕਿ ਸਾਹ ਫੁੱਲਦਾ ਜਾਂ ਬੁਖਾਰ ਚੜੇ, ਤੁਰੰਤ ਸਾਨੂੰ ਮੈਂ ਡਾਕਟਰ ਕੋਲ, ਸਪੈਸ਼ਲਿਸਟ ਕੋਲ ਲਿਜਾਣਾ ਚਾਹੀਦਾ। ਤੇ ਇਸੇ ਤਰ੍ਹਾਂ ਵੱਡਿਆਂ ਨੂੰ ਜਿਹੜਾ ਸਾਨੂੰ ਮਿੱਠਾ, ਘਿਓ ਤੇ ਅਹ, ਜਿਹੜਾ ਆਪਣੇ ਲੂਣ, ਇਹ ਤੋਂ ਪਰਹੇਜ਼ ਰ- ਇਹ ਘੱਟ ਖਾਣਾ ਚਾਹੀਦਾ, ਤਾਂ ਕਿ ਇਸ ਇਹ ਮੌਸਮ ਦੇ ਵਿੱਚ ਸਾਡੀ ਜਿਹੜੀ ਐਕਟੀਵਿਟੀ ਉਹ ਘਟ ਜਾਂਦੀ ਆ। ਉਹਦੇ ਨਾਲ ਜਿਹੜਾ ਸਾਡਾ ਬਲੱਡ ਪ੍ਰੈਸ਼ਰ, ਸ਼ੂਗਰ ਵਗੈਰਾ ਉਹਦਾ ਲੈਵਲ ਵੀ ਵੱਧ ਜਾਂਦਾ, ਭੁੱਖ ਜ਼ਿਆਦਾ ਲੱਗਦੀ ਆ ਸਰਦੀਆਂ ਦੇ ਵਿੱਚ। ਸੋ ਸਾਨੂੰ ਉਹੋ ਜਿਹਾ ਖਾਣਾ ਖਾਓ ਜਿਹੜਾ ਸਾਡੀ ਸਿਹਤ ਲਈ ਠੀਕ ਹੋਵੇ, ਸਾਡੀ ਉਮਰ ਲੰਬੀ ਨੂੰ ਅਹ ਲੰਬੀ ਉਮਰ ਪ੍ਰੋਵਾਈਡ ਕਰ ਸਕੇ। ਤੇ ਇਹ ਮੌਸਮ ਦੇ ਵਿੱਚ ਬ- ਬਜ਼ੁਰਗਾਂ ਨੂੰ ਵੀ ਠੰਡ ਤੋਂ ਬਚਣਾ ਚਾਹੀਦਾ, ਪੂਰੇ ਕੱਪੜੇ ਪਾਣੇ ਚਾਹੀਦੇ ਆ, ਠੰਡ ਵਿੱਚ ਸੈਰ ਨਹੀਂ ਕਰਨੀ ਚਾਹੀਦੀ, ਘਰ ਦੇ ਵਿੱਚ ਯੋਗਾ ਵਗੈਰਾ ਕਰੋ ਜਾਂ ਐਕਸਰਸਾਈਜ਼ ਕਰੋ। ਤੇ ਠੰਡ ਦੇ ਵਿੱਚ ਇੱਕ ਤਰ੍ਹਾਂ ਦਾ ਜ਼ਿਆਦਾ ਐਕਸਪੋਜ਼ਰ ਜਦੋਂ ਹੁੰਨੇ ਆ ਅਸੀਂ, ਤਾਂ ਉਹ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਨੂੰ ਨਿਯੋਤਾ ਦਿੰਦਾ। ਉਹਦੇ ਨਾਲ ਜ਼ੁਕਾਮ ਇੱਕਦਮ ਹੋ ਜਾਂਦਾ, ਹਾਰਟ ਅਟੈਕ ਦੇ ਚਾਂਸ ਵੱਧ ਜਾਂਦੇ ਆ ਤੇ ਹੋਰ ਜਿਹੜੀਆਂ ਰੈਸਪੀਰੇਟਰੀ ਡਿਜ਼ੀਜ਼ ਉਹ ਵੱਧ ਜਾਂਦੀਆਂ। ਤੇ ਇੱਕ ਜਿਹੜੀ ਬਿਮਾਰੀ ਅੱਜ ਕੱਲ ਹੋ ਸਕਦੀ ਆ, ਉਹ ਹੈਗਾ ਇਨਫਲੂਐਂਜਾ, ਸਵਾਈਨ ਫਲੂ। ਉਹਦੇ ਤੋਂ ਵੀ ਬਚਣਾ ਅਸੀਂ। ਜੇ ਕਿਸੇ ਨੂੰ ਬੁਖਾਰ ਹੋਵੇ ਜਾਂ ਤੇਜ਼ ਸਾਹ ਦੀ ਰੇ- ਰਫ਼ਤਾਰ ਤੇਜ਼ ਹੋਵੇ, ਤਾਂ ਸਾਨੂੰ ਤੁਰੰਤ ਮੈਡੀਕਲ ਅਫਸਰ ਜਾਂ ਹਸਪੀਟਲ ਦੇ ਵਿੱਚ ਜਾ ਕੇ ਕੰਸਰਨਡ ਡਾਕਟਰ ਨੂੰ ਦਿਖਾਣਾ ਚਾਹੁੰਦਾ। ਮੈਂ ਫਿਰ ਵੀ ਇਹੀ ਸਾਰਿਆਂ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਕਿ ਸਰਦੀਆਂ ਦਾ ਮੌਸਮ ਜਿਹੜਾ ਇਹ ਵੀ ਘਾਤਕ ਬਹੁਤ ਆ, ਸਾਨੂੰ ਬੱਚਿਆਂ ਤੇ ਬਜ਼ੁਰਗਾਂ ਨੂੰ ਬਚਾ ਕੇ ਰੱਖਣਾ ਚਾਹੀਦਾ। Thank you very much. ਮੈਂ ਡਾਕਟਰ ਬਲਵਿੰਦਰ ਕੁਮਾਰ ਜੀ, ਸਿਵਲ ਸਰਜਨ Hoshiarpur। ਸਰਦੀ ਦੇ ਮੌਸਮ ਦੇ ਵਿੱਚ ਵੀ ਸਾਨੂੰ ਜਿੱਦਾਂ ਗਰਮੀ ਦੇ ਮੌਸਮ ਲੂ ਲੱਗਣ ਤੋਂ ਸਾਨੂੰ ਇਹਤਿਆਤ ਰੱਖਣੇ ਚਾਹੀਦੇ, ਇੱਦਾਂ ਸਰਦੀ ਦਾ ਮੌਸਮ ਵੀ ਬਹੁਤ ਘਾਤਕ ਆ। ਇਹ ਜਿਹੜੀ ਸਾਡੀ ਐਕਸਟ੍ਰੀਮ ਏਜ ਆ, ਉਹਦੇ ਲਈ ਬਹੁਤ ਘਾਤਕ ਆ, ਜਿੱਦਾਂ ਬੱਚੇ ਤੇ ਬਜ਼ੁਰਗ। ਬੱਚਿਆਂ ਨੂੰ ਵਿੱਚ ਜ਼ਿਆਦਾ ਨਮੋਨੀਆ ਦੀ ਸ਼ਿਕਾਇਤ ਹੁੰਦੀ ਆ ਤੇ ਬਜ਼ੁਰਗਾਂ ਦੇ ਵਿੱਚ ਜ਼ਿਆਦਾ ਸਰਦੀਆਂ ਦੇ ਵਿੱਚ ਹੋਣ ਵਾਲੀਆਂ ਬਿਮਾਰੀਆਂ, ਜਿੱਦਾਂ ਨਮੋਨੀਆ ਹੋ ਗਿਆ, ਹਾਰਟ ਅਟੈਕ ਦਾ ਰੇਟ ਬਹੁਤ ਵੱਧ ਜਾਂਦਾ। ਬੱਚਿਆਂ ਦੀ ਪ੍ਰੋਟੈਕਸ਼ਨ ਦੇ ਲਈ ਸਾਨੂੰ ਉਹਨਾਂ ਦੇ ਪੂਰੇ ਕੱਪੜੇ ਪਾਣੇ ਚਾਹੀਦੇ ਆ, ਬਿਨਾਂ ਮਤਲਬ ਤੋਂ ਬਾਹਰ ਨਹੀਂ ਕੱਢਣਾ ਚਾਹੀਦਾ। ਜੇ ਕੋਈ ਉਹਨਾਂ ਨੂੰ ਬਿਮਾਰੀ ਲੱਗੇ ਕਿ ਸਾਹ ਫੁੱਲਦਾ ਜਾਂ ਬੁਖਾਰ ਚੜੇ, ਤੁਰੰਤ ਸਾਨੂੰ ਮੈਂ ਡਾਕਟਰ ਕੋਲ, ਸਪੈਸ਼ਲਿਸਟ ਕੋਲ ਲਿਜਾਣਾ ਚਾਹੀਦਾ। ਤੇ ਇਸੇ ਤਰ੍ਹਾਂ ਵੱਡਿਆਂ ਨੂੰ ਜਿਹੜਾ ਸਾਨੂੰ ਮਿੱਠਾ, ਘਿਓ ਤੇ